ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਸੀਂ ਤੁਹਾਡੇ ਨਾਲ ਵੀਡੀਓ ਲੈ ਕੇ ਪਹੁੰਚੇ ਹਾਂ ਅੱਜ, ਕਿੱਦਾਂ ਤੁਸੀਂ ਆਪਣੇ ਜੱਜਸ ਨਾਲ ਸ਼ੇਅਰ ਕਰ ਸਕਦੇ ਹੋ ਵੀਡੀਓਜ਼ ਤੇ ਉਹਨਾਂ ਨੂੰ ਕਿਸ ਤਰ੍ਹਾਂ ਵੀਡੀਓ ਸ਼ੋਅ ਹੋਏਗੀ। ਅਸੀਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਤੁਹਾਨੂੰ ਦੱਸਾਂਗੇ। ਤੇ ਤੁਸੀਂ ਸਟਾਰਟਿੰਗ ਤੇ ਕਰਨਾ ਕੀ ਹੈ, ਜਿਸ ਤਰ੍ਹਾਂ ਮੈਂ ਆਪਣਾ ਬਰਾਊਜ਼ਰ 'ਚ ਤੁਹਾਨੂੰ ਦੱਸਾਂਗਾ, ਤੁਸੀਂ ਡਾਇਰੈਕਟ ਜਾਣਾ ਹੈ ਗੂਗਲ ਤੇ ਜਾਂ ਆਪਣਾ ਤੁਸੀਂ ਫੋਨ ਨਾਲ ਯੂਜ਼ ਕਰ ਰਹੇ ਹੋ ਵੀਡੀਓ, ਫੋਨ ਤੇ ਜਾ ਕੇ ਤੁਸੀਂ ਗੂਗਲ ਡਰਾਈਵ ਦੀ ਐਪਲੀਕੇਸ਼ਨ ਤੇ ਜਾਣਾ ਹੈ। ਜੇ ਤੁਸੀਂ ਯੂਜ਼ ਕਰ ਰਹੇ ਹੋ ਆਪਣਾ ਬਰਾਊਜ਼ਰ ਤੇ ਤੁਸੀਂ ਡਾਇਰੈਕਟ ਬਰਾਊਜ਼ਰ ਨੂੰ ਕੰਪਿਊਟਰ ਤੇ ਖੋਲ੍ਹ ਕੇ ਇੱਥੇ ਕਲਿੱਕ ਕਰਨਾ ਹੈ ਤੇ ਡਰਾਈਵ ਦਾ ਇੱਕ ਆਪਸ਼ਨ ਆਉਂਦਾ, ਡਰਾਈਵ ਤੇ ਕਲਿੱਕ ਕਰਨਾ। ਜੇ ਤੁਹਾਨੂੰ ਦਿਖ ਰਿਹਾ ਹੋਏਗਾ ਡਰਾਈਵ, ਡਰਾਈਵ ਤੇ ਮੈਂ ਕਲਿੱਕ ਕਰਿਆ ਤੇ ਆਟੋਮੈਟਿਕਲੀ ਸਾਰੀ ਵੀਡੀਓਜ਼ ਜਿਹੜਾ ਤੁਸੀਂ ਡਰਾਈਵ ਤੇ ਅਪਲੋਡ ਕਰਿਆ ਡਾਕੂਮੈਂਟਸ ਕੁਝ ਵੀ, ਉਹ ਤੁਹਾਨੂੰ ਸ਼ੋਅ ਹੋ ਜਾਏਗਾ। ਜੇ ਤੁਸੀਂ ਉਹ ਵੀਡੀਓ ਅਪਲੋਡ ਕਰੀ ਹੈ ਤਾਂ ਵੈਲ ਐਂਡ ਗੁੱਡ ਹੈ, ਨਹੀਂ ਕਰੀ ਹੈ ਤੁਸੀਂ ਨਿਊ ਤੇ ਜਾਣਾ ਹੈ। ਉੱਥੇ ਵੀ ਤੁਹਾਡੇ ਐਪਲੀਕੇਸ਼ਨ ਦੇ ਵਿੱਚ ਆਪਸ਼ਨ ਹੋਏਗਾ ਤੇ ਇੱਥੇ ਫਾਈਲ ਅਪਲੋਡ ਦਾ ਇੱਕ ਆਪਸ਼ਨ ਆਏਗਾ। ਜਿੱਦਾਂ ਫਾਈਲ ਅਪਲੋਡ ਤੇ ਆਪਾਂ ਕਲਿੱਕ ਕਰਾਂਗੇ, ਜਿਸ ਤਰ੍ਹਾਂ ਕੋਈ ਵੀ ਵੀਡੀਓ ਮੈਂ ਇੱਥੇ ਚੱਕ ਲੈਂਦਾ, ਜਿਸ ਤਰ੍ਹਾਂ ਇਹ ਇੱਕ Rang fm ਦੇ ਨਾਂ ਦੇ ਇੱਕ ਵੀਡੀਓ ਚੱਕ ਕਰਿਆ ਮੈਂ, ਇਹ ਪਹਿਲਾਂ ਹੀ ਇਸ ਵੀਡੀਓ ਹੈਗੀ ਇਹਦੇ 'ਚ ਤੇ ਤੁਹਾਨੂੰ ਨਵੀਂ ਵੀਡੀਓ ਕੋਈ ਦੱਸਦਾ ਮੈਂ। ਜਿੱਦਾਂ ਫਾਈਲ ਅਪਲੋਡ ਤੇ ਮੈਂ ਕਲਿੱਕ ਕਰਿਆ ਤੇ ਕੋਈ ਵੀਡੀਓ ਮੈਂ ਏ ਬੀ ਸੀ ਡੀ ਉਹਦੇ ਤੇ ਉਹ ਹੋ ਗਈ। ਤਾਂ ਕਈ ਵਾਰ ਆਪਸ਼ਨ ਮੰਗਦਾ ਹੈ ਕਿ ਵਾਈਫਾਈ ਨਾਲ ਕਨੈਕਟ ਕਰਕੇ ਤੁਸੀਂ ਇਸ ਵੀਡੀਓ ਨੂੰ ਅਪਲੋਡ ਕਰ ਸਕਦੇ ਹੋ ਜਾਂ ਫਿਰ ਤੁਸੀਂ ਆਪਣੇ ਮੋਬਾਈਲ ਡਾਟਾ ਔਨ ਕਰਕੇ ਇਹਨੂੰ ਅਪਲੋਡ ਕਰਿਓ। ਤੁਸੀਂ ਜਿਹੜਾ ਤੁਹਾਨੂੰ ਸੂਟੇਬਲ ਲੱਗੇ ਉਸ ਦੇ ਰਾਹੀਂ ਤੁਸੀਂ ਅਪਲੋਡ ਕਰ ਸਕਦੇ ਹੋ ਤੇ ਇਹ ਸਾਹਮਣੇ ਤੁਹਾਨੂੰ ਵੀਡੀਓ ਸ਼ੋਅ ਹੋ ਜਾਏਗੀ। ਤੇ ਮੈਂ ਤੁਹਾਨੂੰ ਦੱਸਦਾ, ਮਾਈ ਡਰਾਈਵ 'ਚ ਜਾਂਦਾ ਮੈਂ, ਜਿਸ ਤਰ੍ਹਾਂ ਇਹ ਵੀਡੀਓ ਮੈਂ ਅਪਲੋਡ ਕਰੀ ਹੁਣੇ ਹੀ, ਤੇ ਇਹਦੇ ਕਲਿੱਕ ਕਰਿਆ ਮੈਂ, ਕਲਿੱਕ ਕਰਕੇ ਮੈਨੂੰ ਆਪਸ਼ਨ ਦਿਖ ਰਿਹਾ ਸ਼ੇਅਰ ਦਾ, ਇੱਕ ਆਪਸ਼ਨ ਆ ਰਿਹਾ ਸ਼ੇਅਰ, ਇੱਕ ਕਾਪੀ ਲਿੰਕ। ਕਿਉਂਕਿ ਕਾਪੀ ਲਿੰਕ ਕਰੋਗੇ, ਜੇ ਤੁਸੀਂ ਅਥਾਰਟੀ ਨਹੀਂ ਦਿੰਦੇ ਹੋ ਕਿਸੇ ਨੂੰ ਤੇ ਕਾਪੀ ਲਿੰਕ ਕਰਕੇ ਉਹਨੂੰ ਸ਼ੋਅ ਨਹੀਂ ਹੋਏਗੀ ਵੀਡੀਓ। ਤੇ ਤੁਹਾਡੇ ਨਾਲ ਗੁਜ਼ਾਰਿਸ਼ ਹੈ ਤੁਸੀਂ ਸ਼ੇਅਰ ਤੇ ਜਾਣਾ ਹੈ, ਸ਼ੇਅਰ ਕਰਕੇ ਇੱਥੇ ਰਿਸਟ੍ਰਿਕਟਡ ਆ ਰਿਹਾ ਹੈ, ਇਸ ਰਿਸਟ੍ਰਿਕਟਡ ਨੂੰ ਤੁਸੀਂ directly anyone with the link ਕਰਨਾ ਹੈ। ਇਹਨੂੰ ਕਲਿੱਕ ਕਰੋਗੇ ਤੇ ਆਟੋਮੈਟਿਕਲੀ ਇਹਦੀ ਵਿਊਅਰਸ਼ਿਪ ਜੇ ਹੈਗੀ ਉਹ ਸਾਰਿਆਂ ਨੂੰ ਸ਼ੋਅ ਹੋਏਗੀ ਜਿਸ ਨੂੰ ਤੁਸੀਂ ਇਹ ਲਿੰਕ ਸ਼ੇਅਰ ਕਰੋਗੇ। ਤੇ ਇੱਥੇ ਨੀਚੇ ਕਾਪੀ ਲਿੰਕ ਦਾ ਵੀ ਆਪਸ਼ਨ ਆ ਰਿਹਾ, ਉਹਨੂੰ ਕਾਪੀ ਕਰਨਾ ਆਪਾਂ ਨੇ। ਕਾਪੀ ਕਰਕੇ ਉਹਨੂੰ ਡਾਇਰੈਕਟ WhatsApp ਰਾਹੀਂ ਜਾਂ ਤੁਸੀਂ ਜਿਸ ਵੀ ਮਾਧਿਅਮ ਨਾਲ ਮੈਸੇਜ ਕਰਨਾ ਚਾਹੁੰਦੇ ਹੋ ਮੈਸੇਜ ਕਰਕੇ ਭੇਜ ਸਕਦੇ ਹੋ। ਜੇ ਤੁਸੀਂ WhatsApp ਦੇ ਡਾਇਰੈਕਟ ਮੈਸੇਜ ਕਰਨਾ ਹੈ ਐਪਲੀਕੇਸ਼ਨ ਦੇ ਥਰੂ, ਉਹ ਵੀ ਕਰ ਸਕਦੇ ਹੋ, ਜਾਂ ਤੁਸੀਂ ਮੇਲ ਕਰਨਾ ਚਾਹੁੰਦੇ ਹੋ ਤੇ ਈਮੇਲ I D ਨਾਲ ਵੀ ਸ਼ੇਅਰ ਕਰ ਸਕਦੇ ਹੋ। ਇਹ ਹੋਪਫੁਲੀ ਤੁਹਾਨੂੰ ਇਹ ਜਾਣਕਾਰੀ ਅੱਛੀ ਲੱਗੀ ਹੋਏਗੀ ਤੇ ਸਾਡੇ ਨਾਲ ਜੁੜੇ ਰਹੋ। ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।